ਇੱਕ ਪਾਸੇ ਪੂਰੇ ਪੰਜਾਬ ਭਰ ਦੇ ਵਿੱਚ Teacher ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੌਰਾਨ ਚੰਗੇਰੀਆਂ ਸੇਵਾਵਾਂ ਦੇ ਕੇ ਅਧਿਆਪਕਾਂ ਵੱਲੋਂ ਬੱਚਿਆਂ ਨੂੰ ਚੰਗੀ ਵਿੱਦਿਆ ਦੇਣ ਵਾਲੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਉਸੇ ਹੀ ਲੜੀ ਦੇ ਤਹਿਤ ਅੱਜ ਪੰਜਾਬ ਇਸਤਰੀ ਸਭਾ ਵੱਲੋਂ ਜਿਲਾ ਫਰੀਦਕੋਟ ਅਤੇ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸਾਂਝੇ ਤੌਰ ਤੇ ਫਰੀਦਕੋਟ ਦੇ ਸ਼ਹੀਦ ਕਾਮਰੇਡ ਅਮੋਲਕ ਭਵਨ ਦੇ ਵਿੱਚ ਇੱਕ ਪ੍ਰੋਗਰਾਮ ਸਕੂਲ ਦਾ ਆਯੋਜਨ ਕੀਤਾ ਗਿਆ। ਜਥੇਬੰਦੀਆਂ ਦੀ ਸੂਬਾ ਜਨਰਲ ਸਕੱਤਰ ਬੀਬੀ ਨਰਿੰਦਰ ਕੌਰ ਸੋਹਲ ਅਤੇ ਕਾਮਰੇਡ ਹਰਦੇਵ ਸਿੰਘ ਅਰਸ਼ੀ, ਮੈਂਬਰ ਕੌਮੀ ਕੌਂਸਲ ਦੀ ਅਗਵਾਈ ਦੇ ਵਿੱਚ ਕੀਤਾ ਗਿਆ, ਜਿਸ ਦੌਰਾਨ ਆਗੂਆਂ ਵੱਲੋਂ ਖੁਦ ਟੀਚਰ ਬਣ ਕੇ ਪ੍ਰੇਰਿਤ ਕੀਤਾ ਗਿਆ ਅਤੇ ਮਹਿਲਾਵਾਂ ਦੇ ਨਾਲ ਵਾਪਰ ਰਹੀਆਂ ਘਟਨਾਵਾਂ ਤੇ ਚਿੰਤਾ ਵੀ ਜ਼ਾਹਿਰ ਕੀਤੀ ਗਈ। ਉਹਨਾਂ ਕਿਹਾ ਕਿ ਸਾਡਾ ਮਕਸਦ ਔਰਤਾਂ ਨੂੰ ਸਨਮਾਨ ਦਿਵਾਉਣਾ ਹੈ ਅਤੇ ਅਸੀਂ ਆਪਣਾ ਫਰਜ਼ ਨਿਭਾਉਂਦੇ ਹਾਂ।
ਅੱਜ ਟੀਚਰ ਡੇ ਆ ਤੇ ਉਸ ਦਿਨ ਦੀ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧੀਆ ਗੱਲ ਆ, ਖੁਸ਼ੀ ਦੀ ਗੱਲ ਆ ਕਿ ਸ਼ਸ਼ੀ ਜੀ ਹੋਣਾਂ ਨੇ ਇਹ 5 ਤਰੀਕ ਜਿਹੜੀ ਆ ਇਹ ਤੈਅ ਕੀਤੀ ਸੀ ਕਿ ਆਪਣੇ ਜਿਹੜੀ ਕਲਾਸ ਆਪਾਂ ਅੱਜ ਲਗਾਣੀ ਆ ਉਹਦੇ ਬਾਰੇ। ਆਮ ਤੁਸੀਂ ਅੱਗੇ ਦੇਖਦੇ ਆ ਕਿ ਆਪਾਂ ਮੀਟਿੰਗਾਂ ਕਰਦੇ ਆ। ਮੀਟਿੰਗਾਂ ਦੇ ਵਿੱਚ ਕੀ ਹੁੰਦਾ ਕਿ ਆਪਾਂ ਪਿਛਲੇ ਕੰਮਾਂ ਦਾ ਰਿਵਿਊ ਕਰਦੇ ਆ ਤੇ ਅੱਗੇ ਕੀ ਕੰਮ ਕਰਨਾ ਸੀ ਉਹਦੇ ਬਾਰੇ ਗੱਲ ਕਰਦੇ ਆ ਡਿਟੇਲ 'ਚ। ਸਾਡੀ ਜਥੇਬੰਦੀ ਇਸ ਕਰਕੇ ਇਹ ਸਕੂਲਿੰਗ ਸਾਰੇ ਜ਼ਿਲ੍ਹਿਆਂ 'ਚ ਅਸੀਂ ਕਰਨ ਦਾ ਉਪਰਾਲਾ ਕਰ ਰਹੇ ਆ ਕਿ ਜਿਹੜੀਆਂ ਵੀ ਭੈਣਾਂ ਸਾਡੇ ਇਸ ਜਥੇਬੰਦੀ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਇਸ ਜਥੇਬੰਦੀ ਦਾ ਜਿਹੜਾ ਸ਼ਾਨਾ ਕੀਤਾ ਇਤਿਹਾਸ ਹੈ ਉਹਦੇ ਤੋਂ ਜਾਣੂ ਕਰਵਾਇਆ ਜਾਵੇ। ਔਰਤਾਂ ਦੇ ਹੱਕ ਕੀ ਆ, ਜੋ ਕੁਛ ਵਾਪਰ ਰਿਹਾ ਉਹਦੇ ਵਿੱਚ ਔਰਤ ਦਾ ਕੀ ਰੋਲ ਆ, ਕੀ ਰੋਲ ਨਿਭਾ ਸਕਦੀ ਆ ਔਰਤ, ਇਹਨਾਂ ਸਾਰੀਆਂ ਗੱਲਾਂ ਤੇ ਇੱਕ ਕਲਾਸ ਉਹਨਾਂ ਨੇ ਲੈਣੀ ਆ। ਉਹਦਾ ਵਿਸ਼ਾ ਹੈਗਾ ਕਿ ਜਿਹੜੇ ਮੌਜੂਦਾ ਹਾਲਾਤ।
ਨੈਸ਼ਨਲ ਦੇ ਲੀਡਰ ਵੀ ਆਪਣੇ ਵਿੱਚ ਆਏ ਹੋਏ ਆ ਤੇ ਆਪਾਂ ਨੂੰ ਹਫਤਾ ਪਹਿਲਾਂ ਹੁਕਮ ਹੋਇਆ ਸੀ ਦੋ ਜ਼ਿਲ੍ਹਿਆਂ ਦੀ ਸਕੂਲਿੰਗ ਵਾਸਤੇ, ਜਿਹਦੇ ਵਿੱਚ ਇਸਤਰੀ ਸਭਾ ਦੀਆਂ ਵੋਟਾਂ ਦੇ ਬਾਰੇ ਗੱਲਾਂ ਕਰਨੀਆਂ। ਮੈਂ ਵੀ ਭੈਣ ਜੋ ਰੇਪ ਕੇਸ ਜਿਹੜਾ ਕੱਲ੍ਹ ਹੋਇਆ, ਸ਼ਾਰਟ ਚ ਬੋਲੂੰਗੀ ਮੈਂ, ਕਿਉਂਕਿ ਟਾਈਮ ਥੋੜ੍ਹਾ ਘੱਟ ਹੈ, ਬੀਬੀਆਂ ਨੇ ਉੱਥੋਂ ਜਾਣਾ। ਕਿਹਾ ਗਿਆ ਕਹਿੰਦੀ ਤੂੰ PhD ਕਰ ਰਹੀ ਹੈ ਰੇਪ ਕੇਸ ਤੇ ਕਰਦੇ ਸੀ, ਪਰ ਕਿਵੇਂ ਉਸ ਕੁੜੀ ਨੂੰ ਲੋਕਾਂ ਨੇ ਤਾਂ ਜਿਹੜਾ ਇਸਨੇ ਸ਼ਾਰਟ ਕੱਪੜੇ ਪਾਏ ਸੀ ਤਾਂ ਕਰਕੇ ਇਹਨਾਂ ਦਾ ਕੁਛ ਹੋਇਆ, ਪਰ ਉਹਦੇ ਤਾਂ ਕੋਈ ਸ਼ਾਰਟ ਕੱਪੜਾ ਨਹੀਂ ਸੀ ਪਾਇਆ ਹੋਇਆ। ਪਰ ਜਦੋਂ ਉਹ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦੀ ਹੈ, ਉਹ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਹੀ ਕੁਛ ਘਰਾਂ 'ਚ ਵੀ ਹੁੰਦਾ ਤੇ ਪ੍ਰਿੰਸੀਪਲ ਦੇ ਵਿੱਚ ਉੱਥੇ ਵੀ ਮੈਡੀਕਲ ਕਾਲਜ ਬਾਹਰ ਲੈ ਗਏ। ਉੱਥੇ 10 ਦਿਨ ਜੋ ਹੁਣ ਕੱਲ੍ਹ ਰਿਪੋਰਟਿੰਗ, ਅੱਜ ਲਾਸਟ ਰਿਪੋਰਟਿੰਗ ਹੈ ਜਿਹੜੀ ਸੀਬੀਆਈ ਨੇ ਰਿਪੋਰਟ ਦੇਣੀ ਹੈ, ਉਹਦੇ ਵਿੱਚ ਇਹ ਕਿਹਾ ਗਿਆ ਵੀ ਉਹਦੇ ਨਾਲ ਇਹ ਕੀ ਹੋਇਆ, ਸੈਮੀਨਾਰ ਹਾਲ ਦੇ 'ਚ ਆਹ ਕੁਛ ਹੋਇਆ, ਕੁਛ ਸੈਮੀਨਾਰ ਹਾਲ 'ਚ ਕੁਛ ਨਹੀਂ ਹੋਇਆ।
ਨੀਵਾਂ ਰਹਿੰਦਾ ਸੀ, ਚਮੜੀ ਨੂੰ ਮਾਰ ਦਿੰਦੇ।
ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੱਸਦੇ ਆ, ਉਹਦੀ ਜਿਹੜੀ ਮਾਤਾ ਨੂੰ ਸੱਦਣੇ ਵਾਲੀ ਸੀ, ਉਹਨੂੰ ਵੀ ਘੜੇ 'ਚ ਪਾ ਕੇ, ਇਹ ਕਿਹਾ ਜਾਂਦਾ, ਬਹੁਤ ਬੇਟੀ ਦੱਸਦੇ ਹੁੰਦੇ ਆ ਕਿ ਆਪਣੀ ਬੱਚੀ ਨੂੰ ਘੜੇ 'ਚ ਪਾਉਂਦੇ ਸੀ ਤੇ ਪਾਪੀ ਹੋ ਕੇ ਜਾਂ ਕੁਛ ਐਸਾ ਕਰਕੇ।
ਨਾਂ ਨਰਿੰਦਰ ਕੌਰ ਸੋਹਲ ਹੈ। ਮੈਂ ਪੰਜਾਬ ਇਸਤਰੀ ਸਭਾ ਦੀ ਸੂਬੇ ਦੀ ਜਨਰਲ ਸਕੱਤਰ ਹਾਂ। ਅੱਜ ਅਸੀਂ ਇੱਥੇ ਫਰੀਦਕੋਟ ਤੇ ਮੁਕਤਸਰ ਦੋ ਜ਼ਿਲ੍ਹਿਆਂ ਦੀ ਸਕੂਲਿੰਗ ਦਾ ਜਿਹੜਾ ਹੈਗਾ ਉਹ ਪ੍ਰੋਗਰਾਮ ਅੱਜ ਇੱਥੇ ਬਣਾਇਆ। ਅੱਜ Teacher ਡੇ ਵੀ ਹੈ, ਤਾਂ ਸਾਡੇ ਲਈ ਹੋਰ ਵੀ ਫਖਰ ਦੀ ਗੱਲ ਆ ਕਿ ਇਸ ਇਤਿਹਾਸਕ ਦਿਹਾੜੇ ਤੇ ਅਸੀਂ ਅੱਜ ਸਕੂਲਿੰਗ ਕਰਨ ਜਾ ਰਹੇ ਹਾਂ, ਕਿਉਂਕਿ ਸਮਾਜ ਦੇ ਵਿੱਚ ਜੋ ਕੁਝ ਔਰਤਾਂ ਦੇ ਨਾਲ ਵਾਪਰ ਰਿਹਾ ਉਹ ਬਹੁਤ ਹੀ ਚਿੰਤਾਜਨਕ ਆ ਤੇ ਉਹਨਾਂ ਹਾਲਾਤਾਂ ਦਾ ਔਰਤਾਂ ਨੇ ਕਿਵੇਂ ਸਾਹਮਣਾ ਕਰਨਾ, ਇਹਨਾਂ ਸਾਰਿਆਂ ਦੀ ਜਾਣਕਾਰੀ ਔਰਤਾਂ ਨੂੰ ਹੋਣੀ ਚਾਹੀਦੀ ਆ ਕਿ ਸਾਡੇ ਹੱਕ ਕੀ ਆ, ਉਹਨਾਂ ਲਈ ਅਸੀਂ ਲੜਨਾ ਕਿਵੇਂ ਆ। ਜਿੱਥੋਂ ਤੱਕ ਔਰਤਾਂ ਦੇ ਹੱਕਾਂ ਦੇ ਕਾਨੂੰਨ ਬਣਾਉਣ ਦੀ ਗੱਲ ਆ, ਚਾਹੇ ਆ ਬਲਾਤਕਾਰ ਵਾਲੇ ਦੀ ਗੱਲ ਆ ਰਹੀ ਆ, ਜਦੋਂ ਦਿੱਲੀ ਦੇ ਵਿੱਚ 2012 ਦੇ ਵਿੱਚ ਨਿਰਭਇਆ ਨਾਲ ਬਲਾਤਕਾਰ ਹੋਇਆ ਸੀ ਤਾਂ ਉਸ ਸਮੇਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਸੈਂਟਰ ਦੇ ਵਿੱਚ, ਤਾਂ ਉਦੋਂ ਲੋਕ ਜਿਹੜੇ ਸੀ ਸਾਰੇ ਸੜਕਾਂ ਤੇ ਉਤਰ ਆਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਕਾਨੂੰਨ ਜਿਹੜਾ ਵਾ ਉਹ ਸਖਤ ਬਣਨਾ ਚਾਹੀਦਾ। ਤੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਕੁਝ ਧਾਰਾਵਾਂ ਜੋੜ ਕੇ ਕਾਨੂੰਨ ਸਖਤ ਬਣਾਤਾ ਸੀਗਾ, ਫਾਂਸੀ ਵਾਲਾ ਵੀ ਵਿੱਚ ਉਹਦੇ ਐਡ ਕਰ ਦਿੱਤਾ ਗਿਆ ਸੀ। ਹੁਣ ਕਲਕੱਤਾ 'ਚ ਜੋ ਘਟਨਾ ਵਾਪਰੀ ਆ, ਉਹਦੇ ਸਬੰਧ 'ਚ ਜਿਹੜੀ ਉੱਥੋਂ ਦੀ ਮੁੱਖ ਮੰਤਰੀ ਹੈ, ਉਹਨਾਂ ਨੇ ਵੀ ਆਪਣੀ ਵਿਧਾਨ ਸਭਾ 'ਚ ਕਾਨੂੰਨ ਨੂੰ ਥੋੜਾ ਸਖਤ ਕੀਤਾ ਕਿ ਮਤਲਬ ਜਲਦ ਤੋਂ ਜਲਦ ਫਾਂਸੀ ਦੇਣ ਵਾਲੀ ਉਹਨਾਂ ਨੇ ਗੱਲ ਕੀਤੀ ਆ। ਪਰ ਇਹ ਲਾਗੂ ਕਿਵੇਂ ਹੋਣਾ? ਸਾਡੀ ਚਿੰਤਾ ਇਹ ਆ ਕਿ ਜਿਹੜੀਆਂ ਵਿਧਾਨ ਸਭਾ ਤੇ ਸੰਸਦ ਆ, ਉਹਨਾਂ ਦੇ ਵਿੱਚ ਵੱਡੀ ਗਿਣਤੀ 'ਚ ਅਪਰਾਧੀ ਬੈਠੇ ਹੋਏ ਆ। ਜਦੋਂ ਕਾਨੂੰਨ ਚਾਹੇ ਜਿੰਨੇ ਮਰਜ਼ੀ ਬਣੀ ਜਾਣ, ਜੇ ਲਾਗੂ ਜਿਹੜੇ ਕਰਨ ਵਾਲੇ ਉਹ ਆਪ ਅਪਰਾਧੀ ਆ ਤਾਂ ਲਾਗੂ ਕਿਵੇਂ ਹੋਣਗੇ? ਮਤਲਬ ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਬਾਰੇ ਸਾਨੂੰ ਇਹ ਸੁਚੇਤ ਹੋਣਾ ਹੋਏਗਾ ਕਿ ਅਸੀਂ ਜਦੋਂ ਪਾਰਲੀਮੈਂਟ ਜਾਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਤਾਂ ਉਸ ਸਮੇਂ ਵੀ ਅਸੀਂ ਇਸ ਗੱਲ ਨੂੰ ਜ਼ਰੂਰ ਨੋਟ ਕਰੀਏ ਵੀ ਅਸੀਂ ਵੋਟ ਕਿਸ ਨੂੰ ਪਾ ਕੇ ਭੇਜਣੇ ਆ। ਜੇ ਸਾਡੇ ਸਾਫ਼ ਅਕਸ ਵਾਲਾ ਉਮੀਦਵਾਰ ਚੁਣ ਕੇ ਜਾਏਗਾ ਵਿਧਾਨ ਸਭਾ ਜਾਂ ਪਾਰਲੀਮੈਂਟ, ਤਾਂ ਫੇਰ ਹੀ ਸਾਡੇ ਜਿਹੜੇ ਕਾਨੂੰਨ ਇੰਨੇ ਬਣੇ ਹੋਏ ਆ ਔਰਤਾਂ ਦੇ ਪੱਖਾਂ ਵਾਲੇ, ਉਹਨਾਂ ਨੂੰ ਸਹੀ ਤਰੀਕੇ ਨਾਲ ਲਾਗੂ ਕੀਤਾ ਜਾ ਸਕਦਾ।
ਤੁਹਾਡੇ ਜਿਹੜੇ ਪੰਜਾਬ ਇਸਤਰੀ ਸਭਾ ਹੈਗੀ, ਉਹਦੇ ਵਿੱਚ ਮੈਸੇਜ ਕੀ ਦੇਣਾ ਚਾਹੋਗੇ ਮਹਿਲਾਵਾਂ ਨੂੰ?
ਮੈਂ ਜੋ ਹਾਲਾਤ ਇਸ ਟਾਈਮ ਬਣੇ ਹੋਏ ਆ, ਉਹਨਾਂ 'ਚ ਸਾਡਾ ਮੁੱਖ ਮੈਸੇਜ ਤਾਂ ਇਹ ਆ ਕਿ ਮੋਦੀ ਸਰਕਾਰ ਤਾਂ ਕਹਿੰਦੀ ਆ ਕਿ ਬੇਟੀ ਪੜ੍ਹਾਓ ਬੇਟੀ ਬਚਾਓ, ਪਰ ਅੱਜ ਲੋੜ ਇਹ ਆ ਵੀ ਬੇਟਾ ਪੜ੍ਹਾਓ ਤੇ ਬੇਟੀ ਬਚਾਓ। ਕਿਉਂਕਿ ਜੇ ਬੇਟਿਆਂ ਨੂੰ ਅਸੀਂ ਘਰਾਂ ਦੇ ਵਿੱਚ, ਅਸੀਂ ਮਾਵਾਂ ਆ, ਭੈਣਾਂ ਆ, ਪਤਨੀਆਂ ਆ, ਅਸੀਂ ਘਰਾਂ 'ਚ ਆਪਣੇ ਬੇਟਿਆਂ ਨੂੰ ਜੇ ਇਹ ਸਿੱਖਿਆ ਦਿੰਨੇ ਆ ਕਿ ਜਿੰਨੀ ਇੱਜ਼ਤ ਤੂੰ ਆਪਣੀ ਭੈਣ ਦੀ, ਆਪਣੀ ਮਾਂ ਦੀ, ਆਪਣੀ ਧੀ ਦੀ ਚਾਹੁੰਦਾ ਹੈ, ਤਾਂ ਇੰਨੀ ਇੱਜ਼ਤ ਹੀ ਤੈਨੂੰ ਬਾਹਰ ਦੂਜੀਆਂ ਔਰਤਾਂ ਦੀ ਵੀ ਕਰਨੀ ਚਾਹੀਦੀ ਆ। ਇਸ ਕਰਕੇ ਅਸੀਂ ਇਹ ਮੈਸੇਜ ਅੱਜ ਦੀ ਇਸ ਪ੍ਰੋਗਰਾਮ ਦੇ ਵਿੱਚ ਦੇਣਾ ਚਾਹੁੰਦੇ ਆ ਕਿ ਸਾਰੀਆਂ ਭੈਣਾਂ ਹੀ ਇਸ ਗੱਲ ਨੂੰ ਨੋਟ ਕਰਨ ਕਿ ਅਸੀਂ ਆਪਣੇ ਮੁੰਡਿਆਂ ਨੂੰ ਵੀ ਇਹ ਜ਼ਰੂਰ ਸਿੱਖਿਆ ਘਰੋਂ ਦੇਣੀ ਸ਼ੁਰੂ ਕਰੀਏ ਤਾਂ ਕਿ ਉਹ ਇਸ ਸਮਾਜ ਦੇ ਵਿੱਚ ਔਰਤਾਂ ਦੀ ਇੱਜ਼ਤ ਜਿਹੜੀ ਆ ਉਹ ਕਰਨ। ਸਾਡਾ ਮੁੱਖ ਮਕਸਦ ਜਿਹੜਾ ਮੈਸੇਜ ਆ ਉਹ ਇਹੀ।
ਬਹੁਤ ਦੇਰ ਤੋਂ ਜੋ ਕਲਕੱਤਾ ਰੇਪ ਕਾਂਡ ਹੋਇਆ ਹੈ, ਉਸ ਤੋਂ ਅਸੀਂ ਬੜੀ ਇਸਤਰੀ ਸਭਾ, ਪੰਜਾਬ ਇਸਤਰੀ ਸਭਾ ਪ੍ਰਭਾਵਿਤ ਹੋਈ। ਉਸ ਤੋਂ ਅਸੀਂ ਇਹ ਫੈਸਲਾ ਕੀਤਾ ਵੀ ਸਾਰੀਆਂ ਔਰਤਾਂ ਨੂੰ, ਜਿਹੜੇ ਮੇਨ ਡੋਮੀਨੇਟਰਸ ਹੈ ਹਰ ਜ਼ਿਲ੍ਹਿਆਂ ਦੇ ਲੀਡਰਸ, ਉਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਕੀਤਾ ਜਾਵੇ, ਸਾਰਿਆਂ ਨੂੰ ਦੱਸਿਆ ਜਾਵੇ ਵੀ ਆਹ ਕੁਛ ਹੋ ਰਿਹਾ ਹੈ ਤੇ ਜੋ ਕੁਛ ਹੋ ਰਿਹਾ ਹੈ ਸਮਾਜ ਦਾ ਬਹੁਤ ਵਖਰੇਵਾਂ ਹੋ ਰਿਹਾ ਹੈ। ਸਮਾਜ ਦੇ ਵਿੱਚ ਔਰਤਾਂ ਦੇ ਨਾਲ ਬਹੁਤ ਜ਼ਿਆਦਾ ਕਰਪਸ਼ਨ, ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਹੋ ਰਿਹਾ, ਵੱਧ ਰਿਹਾ ਹੈ। ਔਰਤਾਂ ਨਾਲ ਥਾਂ ਥਾਂ ਤੇ ਰੇਪ ਹੋ ਰਹੇ ਹੈ, ਔਰਤਾਂ ਦੀ ਆਵਾਜ਼ ਨੂੰ ਸੁਣਾਈ ਨਹੀਂ ਦਿੱਤਾ ਜਾ ਰਿਹਾ। ਜਿਵੇਂ ਕਿ ਪਹਿਲਾਂ ਦਿੱਲੀ ਦੇ ਵਿੱਚ ਹੋਇਆ ਸੀ, ਉਸ ਨੂੰ ਦੁਨੀਆ ਭੁੱਲੀ ਨਹੀਂ, 7 ਸਾਲ ਕੇਸ ਲੜਿਆ ਗਿਆ ਸੀ। ਅੱਜ ਨਵਾਂ ਕੇਸ ਹੋ ਗਿਆ ਕਲਕੱਤੇ ਰੇਪ ਕਾਂਡ ਦਾ, ਡਾਕਟਰ ਰੇਪ ਕਾਂਡ ਦਾ। ਜਿਹੜੇ ਡਾਕਟਰ ਆਪਣੇ ਸਾਰਿਆਂ ਨੂੰ ਬਚਾਉਂਦੇ ਆ, ਨਰਸਸ ਤੇ ਡਾਕਟਰ, ਉਹਨਾਂ ਨਾਲ ਹੀ ਇਹ ਕੁਛ ਹੋਈ ਜਾਵੇ ਤੇ ਔਰਤਾਂ ਦਾ, ਆਮ ਔਰਤਾਂ ਦਾ ਕੀ ਹਾਲ ਹੋਊਗਾ ਸਮਾਜ ਦੇ ਵਿੱਚ? ਉਹਦੇ ਨਾਲ ਕਿਵੇਂ ਦਬਾਇਆ ਜਾਂਦਾ ਹੈ। ਉਥੋਂ ਦੇ ਜਿਹੜੇ ਪ੍ਰਿੰਸੀਪਲ ਹੈ, ਹੈੱਡ ਆਫ ਡਿਪਾਰਟਮੈਂਟ ਹੈ, ਉਹੀ ਬਚਾ ਰਹੇ ਹੈ। ਸਰਕਾਰਾਂ ਵੀ ਉਹਨਾਂ ਦਾ ਸਾਥ ਦੇ ਰਹੀਆਂ, ਸਾਡਾ ਸਾਥ ਨਹੀਂ ਦੇ ਰਹੀਆਂ।